ਓਏ ਓਏ, ਉਹ ਤੇਰੇ ਪਿਓ ਦੀ ਗੱਡੀ ਉੱਪਰ ਚੁੱਦਾ ਪੰਦਰਾਂ ਫੁੱਟਿਆ। ਓਏ, ਇਹ ਤੇਰੇ ਪਿਓ ਦੀ ਗੱਡੀ ਉੱਪਰ ਚੁੱਦਾ। ਉਹ ਗੱਡੀ ਭੰਨੀ, ਸਾਰੀ ਮਾਰਕੀਟ ਇਕੱਠੀ ਹੋਈ ਆ। ਕਿੱਥੇ ਹੈਗੇ ਆ?
ਜਿਹੜਾ ਗਲਤ ਕਰਕੇ ਹਰ ਬੰਟੀ ਆਪਾਂ ਹਰ ਇੱਕ ਹੀ ਆ।
ਆ ਇਹਨਾਂ ਨੇ ਗੱਡੀ ਭੰਨੀ ਸਾਹਮਣੇ ਮਹੱਲੇ ਵਾਲਿਆਂ ਨੇ ਆ ਕੇ, ਰੋਜ਼ ਰਾਤੀ ਆ ਕੇ ਗਾਲਾਂ ਵੀ ਕੱਢਦੇ ਨੇ। ਆ ਮੇਰੀ ਗੱਡੀ ਭੰਨਤੀ ਇਹਨਾਂ ਨੇ। ਆ ਵੇਖੋ, ਸਾਰੇ ਮਹੱਲੇ ਵਾਲੇ ਇਕੱਠੇ ਹੋਏ, ਇਹਨਾਂ ਨੇ ਗੱਡੀ ਭੰਨੀ ਮੇਰੀ। ਆ ਦੇਖੋ।
ਕਿਹੜਾ ਵਾ?
ਆ ਕੀ ਪਤਾ ਕੌਣ ਹੈ। ਔਰ ਰਾਤ ਆਂਦਾ ਰੋਜ਼ ਮਹੱਲੇ 'ਚ, ਇੱਥੇ ਗਾਲਾਂ ਵੀ ਕੱਢਦੇ ਆ ਗਏ। ਗੱਡੀ ਮੇਰੀ ਯਾਰ, ਗੱਡੀ ਮੇਰੀ ਹੈ, ਗੱਡੀ ਮੇਰੀ ਹੈ। ਕੋਈ ਨਹੀਂ ਹੈਗਾ।
ਆਇਓ ਹੱਥ ਗਲਤ ਕਮਾਈ ਨਹੀਂ ਕਰਦਾ। ਹਾਂ, ਨਹੀਂ, ਗੱਬਰ ਦੀ ਗੱਲ ਪਤਾ ਕੀ ਹੈ? ਇੱਥੇ ਦੇਖੋ, ਸਾਡੀ ਮਾਰਕੀਟ ਖਲੋਤੇ ਨੂੰ ਕੀ ਕਹਿੰਦਾ? ਕਹਿੰਦਾ ਮੈਂ ਵਿਹਲਾ ਹੈਗਾ ਜੇ ਤੇ ਮੈਂ ਜਿਹੜੇ ਪੱਤਾ ਚੱਲ ਕੇ ਤੇ 6 ਮਹੀਨੇ ਤੁਹਾਨੂੰ ਅੰਦਰ ਕਰਾਵਾਂਗਾ ਸੱਟਾਂ ਮਾਰ ਕੇ। ਭਾਜੀ, ਖਲੋਤਿਆਂ ਗੱਲ ਸੁਣ ਲਓ, ਆਪਾਂ ਤਾਂ ਗੱਬਰ ਜੀ ਨਹੀਂ, ਅਸੀਂ ਤਾਂ ਦੁਕਾਨ ਤੇ ਨਹੀਂ, ਅਸੀਂ ਤਾਂ ਸੜਕ ਰੋਕੀ, ਸੜਕ ਤੇ ਹੈਗੇ ਆ ਜੀ ਅਸੀਂ। ਬਹਿ ਕੇ ਉਹਨੂੰ ਬੁਲਾਓ ਨਾ ਜਰਾ, ਬਹਿ ਕੇ ਉਹਨੂੰ ਪੁੱਛੋ ਨਾ, ਗਾਲਾਂ ਹੁਣੇ ਕੱਢ ਕੇ ਗਿਆ, ਇਹ ਵੀਡੀਓ ਵੀ ਬਣਾਈ ਆ, ਉਹਨੂੰ ਪੁੱਛੋ ਕੀ ਗਿਆ। ਸੋਰੀ ਫੀਲ ਨਹੀਂ ਕਰੇਗਾ, ਮੈਂ ਉਹਨੂੰ ਮਾਰਕੀਟ 'ਚ ਵੜਨ ਨਹੀਂ ਦੇਣਾ। ਇਹ ਗੱਲ ਮੇਰੀ ਪੱਕੀ ਗਈ ਜੇ, ਜਾਂ ਮਾਰਕੀਟ 'ਚ ਉਹ ਰਹੇਗਾ ਤਾਂ ਜਾਂ ਨਾਨਕ ਸਿੰਘ ਰਹੇਗਾ। ਗੱਲਾਂ ਦੋ ਹੈਗੀਆਂ ਜੇ। ਹਾਂ, ਜਾਂ ਨਾਨਕ ਸਿੰਘ ਰਹੇਗਾ ਜਾਂ ਉਹ ਰਹੇਗਾ। ਉਹਦੇ ਭਾਪੇ ਨੂੰ ਕਹਿੰਦਾ ਬਲਦੇਵ ਤੇ ਬਲਦੇਵ ਦਾ, ਉਹਨੂੰ ਕਹਾ ਤੇਰੀ ਪੱਕੀ ਕੰਪਲੇਂਟ, ਮੈਂ ਕਮਿਸ਼ਨਰ ਸਾਹਿਬ ਨਾਲ ਹੁਣੇ ਗੱਲ ਹੋ ਗਈ ਆ, ਉਹਨੇ ਕਿਹਾ ਪੂਰਾ ਇਨਸਾਫ ਮਿਲੇਗਾ, ਮਾਰਕੀਟ ਨੂੰ ਸਿਕਿਉਰਿਟੀ ਮਿਲੇਗੀ ਪੂਰੀ। ਉਸ ਤੋਂ ਬਾਅਦ ਮੇਰੀ ਮਾਰਕੀਟ ਕਿਸੇ ਨੂੰ ਵੀ ਕੁਝ ਹੋਏਗਾ, ਕੋਈ ਵਾਰਦਾਤ ਹੋਏਗੀ, ਤੇਰਾ ਨਾਮ ਲੱਗੇਗਾ, ਇਹ ਤੁਹਾਡਾ ਨਾਮ ਵਰਤਦਾ ਪਿਆ ਹੈ। ਹਾਂ, ਮੈਂ ਉਹ ਕਿਹਾ, ਮੈਂ ਕਿਹਾ ਮੇਰਾ ਭਰਾ ਬਦਮਾਸ਼ੀ ਨਹੀਂ ਕਰਦਾ। ਬਾਕੀ ਮੇਰੀ ਹੱਥ ਜੋੜ ਕੇ ਬੇਨਤੀ ਹੈ, ਉਹਨੂੰ ਕਹ ਤੂੰ ਬਣ ਜਾ, ਨਹੀਂ ਤਾਂ ਆਪਾਂ ਤੇ ਉਹਨਾਂ ਨੂੰ ਦੂਰ ਤੱਕ ਲਿਜਾਣਾ ਜੇ। ਹੁਣੇ ਆ ਜਾਓ, ਹੁਣੇ ਆ ਜਾਓ, ਸਾਰੇ ਬੰਦੇ ਖਲੋਤੇ, ਹੁਣੇ ਆ ਜਾਓ, ਹੁਣੇ ਆ ਜਾਓ, ਆ ਜਾਓ, ਆ ਜਾਓ, ਆ ਜਾਓ, ਆ ਜਾਓ। ਮੈਂ ਦੇਖੋ ਕੋਈ ਢਿੱਲੀ ਗੱਲ ਨਹੀਂ ਕੀਤੀ, ਤੁਸੀਂ ਸਾਰੇ ਸੁਣਦੇ, ਮੈਂ ਸਪੀਕਰ ਔਨ ਕਰਕੇ ਗੱਲ ਕੀਤੀ ਹੈ। ਮੈਂ ਕਿਹਾ ਬੰਦਾ ਇੱਕੋ, ਮੈਂ ਕਿਹਾ ਨਾ ਕੀਤਾ, ਮੈਂ ਮਤਲਬ ਕੋਈ ਨਹੀਂ, ਮਹੀਨਾ ਨਾਲ ਦੇਣ ਦੇਣਾ।
ਸਰ ਇਹ ਐਸਡੀਪੀਓ ਰਾਮਬਾਗ
ਆਪਾਂ ਰਾਮਬਾਗ ਛੁੱਟੀ ਤੇ ਹੈਗੀ ਤੇ ਮਨਿੰਦਰ ਦਰਖਾਸਤ ਦਿੱਤੀ ਰਾਤ ਨੂੰ ਦਿੱਤੀ।
ਕੋਈ ਗੱਲ ਨਹੀਂ, ਆ ਜਾਣਗੇ, ਮੈਂ ਗੱਲ ਕਰਦਾ, ਪਰ ਆਪਾਂ ਪਰੇਸ਼ਾਨ ਥੋੜਾ ਕਰਨਾ।
ਨਹੀਂ, ਪਰੇਸ਼ਾਨ ਦੇਖੋ ਜੀ, ਅਸੀਂ ਪਰੇਸ਼ਾਨ ਹਾਂ ਤਾਂ ਅਸੀਂ ਪਰੇਸ਼ਾਨ ਕਰਾਂਗੇ।
ਨਹੀਂ, ਪਬਲਿਕ ਨੂੰ ਪਰੇਸ਼ਾਨ ਇੱਕ
ਨਹੀਂ, ਠੀਕ ਹੈ, ਸਾਨੂੰ ਵੀ ਆਣੇ ਸਾਡੇ ਕੋਲ ਦੇ ਸਾਡੇ।
ਆਪਾਂ ਬੱਚੇ ਨਹੀਂ
ਤੁਹਾਡਾ ਕਿਸੇ ਦਾ ਸਿਰ ਪਾੜ ਜਾਏਗਾ, ਫੇਰ ਕਰਾਂਗੇ।
ਆਪਾਂ ਟੈਕਸ ਪੇ ਕਰਦੇ ਪਏ ਆ।
ਅਸੀਂ ਦਰਖਾਸਤ ਦਿੱਤੀ ਕੱਲ ਦੀ।
ਮੈਂ ਅਮਨਦੀਪ ਦਾ ਵੀ ਆ ਰਹੇ ਮੈਡਮ, ਆਵੇ ਆ ਰਹੇ, ਮੈਂ ਬੁਲਾ ਰਿਹਾ, ਪਹਿਲਾਂ ਬੁਲਾ ਰਿਹਾ ਤੁਹਾਨੂੰ, ਮੈਂ ਤੁਹਾਨੂੰ ਤੋਂ ਪਹਿਲਾਂ ਬੁਲਾ ਰਿਹਾ।
ਤਿੰਨ ਤਿੰਨ ਹਜ਼ਾਰ ਆਪਾਂ ਟੈਕਸ ਦੇਣੇ ਆ, ਪਬਲਿਕ ਪ੍ਰਸ਼ਾਸਨ ਹੈ, ਪਬਲਿਕ ਨਹੀਂ ਹੈ।
ਮੈਂ ਇਹ ਕਰਕੇ ਕਹਿ ਦਿੱਤਾ, ਬਾਕੀ ਜਿਹੜਾ ਕੰਮ ਹੱਲ ਬਹਿ ਕੇ ਹੱਲ ਹੋਣਾ ਨਾ, ਉਹਨੂੰ ਬਹਿ ਕੇ
ਦੱਸ
ਜਨਾਬ,
ਹੋਣਾ।
ਹਾਲੇ ਦੇਖੋ ਜੀ ਕੀ ਹੋ ਰਿਹਾ,
ਕੁੱਕਰ ਸਿਰ ਤੇ ਵੱਜਦਾ ਤੇ ਫੇਰ ਕੀ ਕਰਦੇ?
ਜਨਾਬ, ਜਿਹਦਾ ਆਤੀ ਹਾਲਾਤ ਨਹੀਂ ਹੈ।
ਇੱਕ ਬੰਦਾ ਤੁਹਾਨੂੰ
ਕੁੱਕਰ ਸਿਰ ਤੇ ਵੱਜ ਜਾਂਦਾ ਕੁੱਕਰ ਤੇ ਕੀ ਕਰਦੇ?
ਹੁਣ ਆਣ ਕੇ ਫਿਰ ਧਮਕੀਆਂ ਦੇਣ ਡਿਆ।
ਭਾਜੀ, ਮੈਂ ਤੁਹਾਡੇ ਨਾਲ ਮੈਂ ਸਹਿਮਤ ਆ, ਮੈਂ ਸਹਿਮਤ ਆ ਤੁਹਾਡੀ ਗੱਲ,
ਵੀਡੀਓ ਹੋ ਗਈ ਹੈ, ਕਾਰਵਾਈ ਨਹੀਂ ਹੋ ਰਹੀ ਤੇ
ਅੱਜ ਮਹੀਨਾ
ਮੈਂ ਸਹਿਮਤ
ਅਸੀਂ ਆਏ ਆ।
ਦਈਏ, ਅੱਜ ਇਹਨਾਂ ਨੂੰ ਹੀ ਮਹੀਨਾ ਦਈਏ,
ਕਿਉਂ ਕਿਹੜੀ ਕਰ ਰਿਹਾ। ਮੈਂ ਐਸਪੀ ਸਾਹਿਬ ਨੂੰ ਦੱਸਦਾ ਵਾਂ ਵੀ ਐਸਐਚਓ ਨੂੰ ਖਿੱਚੋ, ਕਿਉਂ ਨਹੀਂ ਕੰਮ ਕਰ ਰਿਹਾ?
ਹੁਣ ਆਣ ਕੇ ਧਮਕੀਆਂ ਦੇਣ ਡਿਆ
ਮਹੀਨਾ ਦਈਏ।
ਦੇਖੋ ਨਾ,
ਫੇਰ
ਅਸੀਂ ਸਾਰਾ ਸਾਰਾ ਦਿਨ
ਉਹ
ਇਹਨਾਂ ਨੂੰ
ਮੇਰੀ ਗੱਲ ਹੱਥੀ
ਲੋਕਾਂ ਨੂੰ
ਕੱਲੇ ਕੱਲੇ ਨੂੰ ਸੱਟਾਂ
ਅੱਛਾ,
ਪਿਆ, ਹੁਣ ਹੱਥੀ ਪੈ ਗਿਆ ਆਣ
ਮਾਰਾਂਗਾ।
ਫੇਰ ਉਹ ਕੱਲਾ ਆ ਕੇ ਕਹਿ ਰਿਹਾ ਮੈਂ
ਕੇ।
ਮੈਂ ਕੱਲੇ ਸੱਟਾਂ ਮਾਰਾਂਗਾ।
ਕੱਲੇ ਕੱਲੇ ਨੂੰ ਸੱਟਾਂ ਮਾਰਾਂਗਾ, ਮੈਂ ਮਹੀਨੇ ਲਾਂਗਾ, ਤੇ
ਮੈਂ
ਨਾਲ ਹੀ
ਕਾਰਵਾਈ ਤੇ ਥਾਣੇ ਨੇ ਕਰਨੀ ਹੈ।
ਗੱਡੀਆਂ ਤੋੜ ਗਿਆ, ਉਹਦਾ ਕੌਣ
ਮੈਂ
ਅਸੀਂ
ਆਣ ਕੇ ਸਫਾਈ ਹੁੰਦੀ ਹੈ
ਹਾਲ?
ਤੇ ਕਾਰਵਾਈ
ਗੱਡੀਆਂ ਤੋੜ
ਗੱਲ
ਫਿਰ ਸਾਨੂੰ ਕਿਹੜਾ ਸ਼ੌਂਕ
ਗਿਆ।
ਨਹੀਂ ਹੁੰਦਿਆ ਵੀ ਤੁਹਾਡੇ ਨਾਲ ਆ,
ਆ ਕੰਮ ਛੱਡ ਕੇ ਇੱਥੇ ਆਉਣ ਦਾ?
ਤੇ ਜਿਹੜੀ ਮਰਜ਼ੀ ਰੇਹੜੀ ਵਾਲੇ ਨੂੰ ਪੁੱਛ ਲਓ, ਸਾਰੇ ਤੋਂ ਪੈਸੇ ਲੈਂਦਾ।
ਮੈਂ ਗੱਲ ਕਰਦਾ ਵਾ, ਆ ਲੈਂਦਾ ਲੋਕਾਂ ਪਰ।
ਅੱਜ ਜਿਸ ਰੇਹੜੀ ਵਾਲੇ ਮਰਜ਼ੀ ਬੋਲੋ, ਸਭ ਤੋਂ ਪੈਸੇ ਲੈਣਾ ਸਭ ਤੋਂ।
ਸਰ, ਜਦੋਂ ਦਾ ਸਿਰ ਪਾੜ ਜਾਏਗਾ ਫੇਰ ਥੋੜੀ ਕਰਾਂਗੇ।
ਮਤਲਬ ਮੇਰੀ ਤੁਹਾਨੂੰ ਬੇਨਤੀ ਆ ਵੀ ਆਪਾਂ
ਨਹੀਂ ਪਬਲਿਕ ਹੋ ਗਈ ਪਬਲਿਕ ਮੈਂ
ਭਾਈ, ਅਸੀਂ ਆਪ ਪਰੇਸ਼ਾਨ ਹੋਏ, ਅਸੀਂ ਵੀ ਆਪਣਾ ਕੰਮ ਛੱਡ ਕੇ ਖਲੋਤੇ
ਪਹਿਲੇ ਮਾਰ ਤੋੜੇਗਾ, ਗਿਆ
ਪੰਜਾਬ ਲੈਵਲ ਤੇ ਕੱਟਾ ਹੀ
ਨਾ।
ਪਬਲਿਕ ਖੁੱਲੇਗੀ। ਜੋ ਭਾਵੇਂ ਤੂੰ ਪਰਚੇ ਦਿਓ, ਸਾਡੇ ਤੋਂ ਕੋਈ ਗੱਲ ਨਹੀਂ।
ਲਗਾ। ਮੈਂ ਕੱਲ ਮੁੰਡੇ Punjab ਲੈਵਲ ਤੇ ਮੈਂ
ਹਾਂ,
ਭਾਜੀ, ਮੈਂ
ਪ੍ਰਧਾਨ ਆ, ਉਹ ਇਹ ਨਹੀਂ ਗਾ।
ਅਸੀਂ ਵੀ ਆਪਣਾ ਕੰਮ ਛੱਡ
ਮੈਂ ਸਭ ਤੋਂ ਇਹ
ਤੁਹਾਨੂੰ ਕਹਿੰਦਾ
ਕੇ ਖਲੋਤੇ, ਕਿਉਂ
ਕੰਮ ਕਰਦਾ, ਤੁਹਾਨੂੰ
ਹਾਂ,
ਖਲੋਤੇ ਆ?
ਸਭ ਦੱਸੋ।
ਆਈ
ਮੈਨੂੰ ਤੁਹਾਨੂੰ ਹੱਥ ਜੋੜ ਕੇ ਬੇਨਤੀ ਹੈ, ਤੁਸੀਂ ਮੇਰੇ ਭਰਾ ਜੇ, ਤੁਸੀਂ ਇੰਨੀ ਬਦਮਾਸ਼ੀ ਕੋ ਕਰੇ ਤੇ
ਸਾਰਾ ਕੁਝ ਚੱਲਦਾ ਪਿਆ।
ਨਹੀਂ ਕਰਨੀ, ਮੈਂ ਜਦੋਂ ਕਹਿ ਰਿਹਾ ਨਹੀਂ ਸਾਡੀ ਗੱਲ ਸੁਣੋ, ਮੈਂ ਤੁਹਾਨੂੰ ਕਹਿ ਰਿਹਾ ਹੱਥ ਜੋੜਨ ਦੀ ਲੋੜ, ਪਰ ਗੱਲ ਇਹ ਆ ਵੀ
ਸਾਡੀ ਕੀ ਵੈਲਿਊ ਰਹਿ ਗਈ ਦੱਸੋ? ਸਾਡੀ ਕੀ ਵੈਲਿਊ ਰਹਿ ਗਈ?
ਉਹਨੇ ਚੁੱਕ ਕੇ ਕੁੱਕਰ ਮਾਰਦਾ।
ਜਿਹੜਾ ਬੰਦਾ ਫੜਿਆ ਵਾ ਉਹਨੂੰ ਫੜ
ਸਾਡੇ
ਹਾਂ।
ਲੈਂਦੇ ਆ, ਉਹਨੂੰ ਫੜ ਕੇ ਕਹਿ।
ਅਰੇ।